ਸਿੰਘਾਪੁਰ ਚ ਨਾ ਚੋਰੀ ਨਹੀਂ ਹੋ ਸਕਦੀ ਬਾਈ। ਤੁਸੀਂ ਦੇਖ ਲਓ, ਰਾਤ ਦਾ ਇੱਕ ਵੱਜ ਕੇ ਤੇ ਅੱਠ ਮਿੰਟ ਹੋ ਚੁੱਕੇ ਆ, ਠੀਕ ਆ। ਮਤਲਬ ਤੇ ਰਾਤ ਨੂੰ ਚਾਨਣ ਕਰਕੇ ਤੁਹਾਨੂੰ ਦਿਖਾਉਣਾ ਵੀ ਆਹ ਪਈਆਂ ਬੈਟਰੀਆਂ ਮੋਬਾਈਲਾਂ ਦੀਆਂ, ਵਿੱਚ ਪਈਆਂ ਸਕਰੀਨਾਂ ਤੇ ਆਈ ਆਹ ਫੋਲਡਰ ਫੋਲਡਰ, ਮਤਲਬ ਸਾਰਾ ਕੁਝ। ਮਤਲਬ ਆਪਾਂ ਕਹੀਏ ਆਪਣੇ ਭਾਵੇਂ ਕਿਸੇ ਦੇ ਕੰਮ ਦੇ ਨਾ ਵੀ ਹੋਣ, ਫੇਰ ਵੀ ਨਹੀਂ ਛੱਡਦੇ। ਤੇ ਮੰਨ ਲਓ ਵੀ ਇਧਰਲੇ ਪਾਸੇ ਨਾਲ ਲੋਕ ਲੰਘੀ ਜਾਂਦੇ ਆ ਤੇ ਆਹ ਆਸੇ ਪਾਸਾ ਦਿਖਾ ਦਿਆਂ ਤੁਹਾਨੂੰ ਮਾਹੌਲ, ਠੀਕ ਹੈ। ਤੇ ਤੁਸੀਂ ਦੇਖ ਲਓ ਵੀ ਇਹ ਦੇਸ਼ਾਂ ਦੇ ਵਿੱਚ ਇਹ ਆ ਵੀ ਇਮਾਨਦਾਰੀ ਭਾਵੇਂ ਹੈਗੀ ਆ ਨਹੀਂ ਉਹ ਛੱਡੋ, ਪਰ ਇੱਥੇ ਕੈਮਰਾ ਸਿਸਟਮ ਇੰਨਾ ਇੰਸਟਾਲ ਆ ਵੀ ਥਾਂ ਥਾਂ ਤੇ ਕੈਮਰੇ ਆ। ਵਿੱਚ ਕੀ ਪਿਆ ਹੈ ਸ਼ਾਂਟੀ ਇਹ?
ਇਹ ਫੋਲਡਰ ਹੈ ਜੀ, ਫੋਲਡਰ ਤੇ ਬੈਟਰੀਆਂ ਤੇ ਵਿੱਚੇ ਫੋਨ ਪਏ ਨੇ, ਆਈਫੋਨ ਜੀ,
ਇਹ ਫੋਲਡਰ ਪਏ ਆ, ਦੇਖ ਲਓ ਕਿੰਨੇ ਹਨ ਬੈਟਰੀਆਂ, ਫੋਲਡਰ, ਠੀਕ ਆ। ਆਈਫੋਨ ਤੇ ਕੀ ਪਿਆ?
ਫੋਲਡਰ ਜੀ।
ਫੋਲਡਰ ਫੋਲਡਰ ਪਿਆ। ਮਤਲਬ ਕਿ ਇਹ ਚੀਜ਼ਾਂ ਚੱਕ ਹੀ ਨਹੀਂ ਸਕਦੇ ਤੁਸੀਂ। ਜੇ ਇੱਥੋਂ ਚੱਕ ਵੀ ਲਓਗੇ ਤਾਂ ਤੜਕੇ ਨੂੰ ਵੀਰੇ ਤੁਸੀਂ ਚੱਕੇ ਜਾਓਗੇ, ਕਿਉਂਕਿ ਜਿਹੜਾ ਹੈਗਾ ਉੱਪਰ ਵਾਲਾ ਸਭ ਦੇਖ ਰਿਹਾ।
ਇਹ ਸਿੰਘਾਪੁਰ ਹੈ ਵੀਰੇ।
ਇਹ ਸਿੰਘਾਪੁਰ ਆ ਵੀਰੇ, ਤੇ ਹੁਣ ਇਹਨੂੰ ਵੀ ਪਤਾ ਲੱਗ ਗਿਆ।